ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਲੋਕ ਸਭਾ ਚੋਣਾਂ ਦੇਸ਼ ਵਿੱਚ ਚੱਲ ਰਹੀਆਂ ਨੇ ਔਰ ਇਸ ਚੋਣਾਂ ਦੌਰਾਨ ਪੁਲਿਸ ਵੱਲੋਂ ਬਹੁਤ ਮੁਸਤੈਦੀ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਗੁਰਦਾਸਪੁਰ ਪੁਲਿਸ ਦੀ, ਤਾਂ ਗੁਰਦਾਸਪੁਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਸਾਡੇ ਨਾਲ ਇਸ ਸਮੇਂ ਗੱਲਬਾਤ ਕਰਨ ਦੇ ਲਈ ਐਸਐਸਪੀ ਗੁਰਦਾਸਪੁਰ ਆਈਪੀਐਸ ਦਯਾਮਾ ਹਰੀਸ਼ ਜੀ ਮੌਜੂਦ ਨੇ, ਅ, ਜਿਨ੍ਹਾਂ ਦੇ ਨਾਲ ਗੱਲਬਾਤ ਕਰਕੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਕਿੱਦਾਂ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ। ਸਰ, ਦੱਸ ਦਿਓ ਜੀ, ਅੱਜ ਉਹ ਰਿਕਵਰੀ ਹੋਈ ਵੱਡੀ।
ਅ, ਕਲਾਨੌਰ ਥਾਣੇ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਸ ਤੇ ਅਸੀਂ ਐਕਸ਼ਨ ਲਿਆ ਤੇ ਅਰਾਊਂਡ ਇੱਕ ਬੰਦਾ ਜਿਹੜਾ ਕ੍ਰਿਮੀਨਲ ਹੈਗਾ, ਨੋਟੋਰੀਅਸ ਕ੍ਰਿਮੀਨਲ ਹੈ, ਪਹਿਲਾਂ ਵੀ ਰਿਹਾ ਹੈ ਸਮਗਲਿੰਗ ਐਕਟੀਵਿਟੀਜ਼ ਦੇ ਵਿੱਚ ਇਨਵੋਲਵ, ਸਰਬਜੀਤ ਸਿੰਘ ਸਾਬੀ, ਤਾਂ ਉਹਦੇ ਤੇ ਅਸੀਂ ਚੈਕਿੰਗ ਔਰ ਸਰਚ ਕੀਤੀ, ਜਿਸ ਤੇ ਸਾਨੂੰ ਇੱਕ ਕਿਲੋ ਹੈਰੋਇਨ ਜਿਹੜੀ ਉਹ ਮਿਲੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਜਿਹੜੀ ਹੈ ਉਹ ਉਸੇ ਕੋਲ ਰਿਕਵਰ ਹੋਈ ਹੈ। ਅ, ਉਹਦੀ ਜਦੋਂ ਅਸੀਂ ਫਰਦਰ ਪੁੱਛਗਿੱਛ ਕੀਤੀ ਤਾਂ ਉਹਦੇ ਕੋਲੋਂ ਇੱਕ ਵੈਪਨ ਵੀ ਮਿਲਿਆ ਤੇ ਬਾਰਾਂ ਰਾਊਂਡ ਵੀ, ਲਾਈਵ ਰਾਊਂਡਸ ਵੀ ਰਿਕਵਰ ਹੋਏ ਹੈ। ਤੋ ਉਹ ਦੇ ਲਿੰਕਸ ਜਿਹੜੇ ਆ ਉਹ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਵੀ ਹੈਗੇ, ਜਿਨ੍ਹਾਂ ਦੇ ਥਰੂ ਉਹ ਇੱਥੇ ਸਮਗਲਿੰਗ ਕਰਕੇ ਡਰੋਨ ਰਾਹੀਂ ਹੈਰੋਇਨ ਮੰਗਵਾ ਰਿਹਾ ਸੀ। ਤੋ ਉਹਦੇ ਫਰਦਰ ਜਿਹੜੇ ਗਰਾਊਂਡ ਲੈਵਲ ਸਪੋਰਟਰਸ ਹੈਗੇ, ਜੋ ਉਹਨੂੰ ਕੁਰੀਅਰ ਦਾ ਕੰਮ ਕਰਦੇ, ਉਹਨਾਂ ਨੂੰ ਵੀ ਅਸੀਂ ਟਰੇਸ ਕਰ ਰਹੇ ਹਾਂ ਔਰ ਜਲਦ ਉਹਨਾਂ ਨੂੰ ਵੀ ਫੜ ਲਾਂਗੇ।
ਸਰ, ਕੋਈ ਮੌਕੇ ਤੋਂ ਜਦੋਂ ਇਹ ਗ੍ਰਿਫਤਾਰੀ ਹੁੰਦੀ ਆ ਤਾਂ ਮੋਬਾਈਲ ਫੋਨ ਜਾਂ ਕੋਈ ਇੱਦਾਂ ਦੀ ਹੋਰ ਸਮੱਗਰੀ ਮਿਲੀ ਹੋਵੇ ਜਿਹਦੇ ਨਾਲ ਇਹਦੇ ਅੱਗੇ ਬੈਕਵਰਡ ਫਾਰਵਰਡ ਲਿੰਕ ਬਾਰੇ ਪੁਲਿਸ ਨੂੰ ਪਤਾ ਲੱਗਾ ਹੋਵੇ ਜੀ?
ਇਹਨਾਂ ਦੇ ਮੋਬਾਈਲ ਫੋਨਸ ਡੈਫੀਨੇਟਲੀ ਉਹ ਯੂਜ਼ ਕਰ ਰਹੇ ਸੀ, ਜੋ ਕਿ ਸਾਨੂੰ ਮਿਲਿਆ। ਅਸੀਂ ਉਹਦਾ ਫੋਰੈਂਸਿਕ ਐਗਜ਼ਾਮੀਨੇਸ਼ਨ ਕਰਾਵਾਂਗੇ ਔਰ ਜੋ ਵੀ ਕੋਈ ਡਾਟਾ ਸਾਨੂੰ ਅਵੇਲੇਬਲ ਹੋਊਗਾ, ਉਹਦੇ ਬੇਸਿਸ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਹੋਊਗੀ। ਜਿਹੜੇ ਇਹਨਾਂ ਦੇ ਲਿੰਕਸ ਹੈ, ਉਹ ਸਾਰੇ ਅਸੀਂ ਟਰੇਸ ਕਰਾਂਗੇ ਤੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ, ਪਹਿਲਾਂ ਤੋਂ ਵੀ ਇਹ ਅਪਰਾਧਿਕ ਅ, ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀਗਾ ਕੁਛ? ਪਹਿਲਾਂ ਵੀ ਇਹਦੇ ਉੱਪਰ ਕੇਸ ਹੈਗੇ ਸੀਗੇ?
ਇਹ ਹੈਗਾ ਪਹਿਲਾਂ ਤੋਂ, ਇਹ ਦੋ ਹਜ਼ਾਰ ਤੇਰਾਂ ਦੇ ਵੀ ਇਹਦੇ ਤੇ ਦੋ ਪਰਚੇ ਰਜਿਸਟਰਡ ਹੈ, ਉਸ ਤੋਂ ਬਾਅਦ ਵੀ ਪਰਚੇ ਹੋਏ ਸੀ। ਇਹਨੂੰ ਸੱਤ ਸਾਲ ਦੀ ਸਜ਼ਾ ਵੀ ਹੋਈ ਹੈ ਮਾਨਯੋਗ ਅਦਾਲਤ ਤੋਂ ਔਰ ਹੁਣ ਇਹਦਾ ਫਿਫਥ ਐਫ ਆਈ ਆਰ ਇਹਦੇ ਖਿਲਾਫ ਰਜਿਸਟਰ ਹੋਈ ਹੈ। ਇਹਦਾ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ, ਬੈਕਗਰਾਉਂਡ, ਕ੍ਰਿਮੀਨਲ ਬੈਕਗਰਾਉਂਡ ਜਿਹੜਾ ਉਹ ਚੈੱਕ ਕੀਤਾ ਜਾ ਰਿਹਾ।
ਅ, ਸਰ, ਲਗਾਤਾਰ ਜੇਕਰ ਗੁਰਦਾਸਪੁਰ ਪੁਲਿਸ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ, ਦੋ ਤਿੰਨ ਮਹੀਨੇ ਤੋਂ ਸ਼ਰਾਬ ਜਿਹੜੀ ਆ ਉਸ ਦੇ ਸ਼ਰਾਬ ਤਸਕਰਾਂ ਦੇ ਖਿਲਾਫ ਵੀ ਇੱਕ ਵੱਡੀ ਮੁਹਿੰਮ ਚਲਾਈ ਗਈ ਹੈ। ਉਸ ਨੂੰ ਲੈ ਕੇ ਸਰ ਥੋੜ੍ਹਾ ਦੱਸ ਦਿਓ।
ਅ, ਸ਼ਰਾਬ ਦੇ ਖਿਲਾਫ ਅਸੀਂ ਜਿਹੜਾ ਇਲੀਗਲ ਲਿਕਰ ਹੈ, ਉਹਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ। ਇਲੈਕਸ਼ਨਸ ਦੇ ਟਾਈਮ ਤੇ ਕਾਫੀ ਸਖਤੀ ਆਲਰੇਡੀ ਹੁੰਦੀ ਵੀ ਹੈ। ਅਸੀਂ ਆਪਣੀ ਟੀਮਸ ਬਣਾ ਕੇ ਜਿਹੜੇ ਵੀ ਅ, ਇਹ ਨੋਟੋਰੀਅਸ ਏਰੀਆ ਹੈ, ਐਲੀਮੈਂਟਸ ਹੈ, ਉਹਨਾਂ ਦੇ ਖਿਲਾਫ ਲਗਾਤਾਰ ਚੈਕਿੰਗ ਕਰ ਰਹੇ ਹਾਂ। ਅਸ- ਅਸੀਂ ਇੱਕ ਸੌ ਛੱਬੀ ਤੋਂ ਵੱਧ ਪਰਚੇ ਰਜਿਸਟਰ ਕੀਤੇ ਹਨ, ਇੱਕ ਸੌ ਉਨੱਤੀ ਕ੍ਰਿਮੀਨਲ ਅਰੈਸਟ ਕੀਤੇ ਹਨ। ਲਾਹਨ ਇਲਿਸਿਟ ਲਿਕਰ ਤੇ ਲਿਸਿਟ ਲਿਕਰ ਜਿਹੜੀ ਹੈ, ਉਹਦੀ ਰਿਕਵਰੀਜ਼ ਵੀ ਕੀਤੀ ਗਈ ਹੈ ਤੇ ਜੁਆਇੰਟ ਰੇਡ ਅਸੀਂ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਕਰ ਰਹੇ ਹਾਂ ਲਗਾਤਾਰ।
ਸਰ, ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਗੁਰਦਾਸਪੁਰ ਪੁਲਿਸ ਵੱਲੋਂ, ਜਿੱਦਾਂ ਬੀਐਸਐਫ ਜਾਂ ਸੀਆਰਪੀ ਦੀ ਕੰਪਨੀਜ਼ ਵੀ ਅਸੀਂ ਦੇਖ ਰਹੇ ਹਾਂ ਜਗ੍ਹਾ ਜਗ੍ਹਾ ਤੇ ਤੈਨਾਤ ਨੇ, ਕਿੱਦਾਂ ਦੇ ਸੁਰੱਖਿਆ ਪ੍ਰਬੰਧ ਜਿਹੜੇ ਆ ਲੋਕ ਸਭਾ ਚੋਣਾਂ ਨੂੰ ਲੈ ਕੇ ਕੀਤੇ ਗਏ ਆ ਜੀ?
ਅ, ਲੋਕ ਸਭਾ ਚੋਣਾਂ ਨੂੰ ਲੈ ਕੇ ਅਸੀਂ ਡਿਪਲੋਇਮੈਂਟ ਪੂਰੀ ਕਰਤੀ ਹੈ। ਹੁਣ ਸਾਰਾ ਦਫ਼ਤਰ ਦਾ ਸਟਾਫ ਤੇ ਅ, ਜਿਹੜੇ ਥਾਣੇ ਲੈਵਲ ਦੇ ਵੀ ਸਟਾਫਸ ਹੈ, ਸਾਰੇ ਸਾਰੇ ਮੋਬਿਲਾਈਜ਼ ਕੀਤੇ ਹੋਏ ਹਨ। ਸਾਨੂੰ ਬਾਹਰ ਤੋਂ ਵੀ ਫੋਰਸ ਮਿਲੀ ਹੈ, ਬੀਐਸਐਫ ਦੀ ਅ, ਸਾਨੂੰ ਹਾ ਜਿਹੜੀ ਕੰਪਨੀ ਮਿਲੀ ਹੈ, ਉਹਦੀ ਡਿਪਲੋਇਮੈਂਟ ਅਸੀਂ ਬਾਰਡਰ ਏਰੀਆਜ਼ ਦੇ ਵਿੱਚ ਤੇ ਜਿਹੜੇ ਨਾਕੇ ਹੈ ਕ੍ਰਿਟੀਕਲ ਸਾਡੇ, ਉੱਥੇ ਵੀ ਕੀਤਾ ਗਿਆ ਹੈ। ਜਿਹੜੇ ਇੰਟਰ ਇੰਟਰ ਡਿਸਟ੍ਰਿਕਟ ਨਾਕੇ ਹੈ, ਉਹ ਉਹ ਦਸ ਅਸੀਂ ਆਪਰੇਸ਼ਨਲਾਈਜ਼ ਕੀਤੇ ਹੈ। ਇਕੱਤੀ ਐਫ ਐਸ ਟੀ ਦੀ ਟੀਮਾਂ, ਤੀਹ ਐਸ ਐਸ ਟੀ ਦੀ ਟੀਮਾਂ, ਉਹ ਵੀ ਹੁਣ ਅੱਜ ਤੋਂ ਆਪਰੇਸ਼ਨਲਾਈਜ਼ ਹੋ ਗਈਆਂ। ਇਸ ਤੋਂ ਇਲਾਵਾ ਜਿਹੜੀ ਪੈਟਰੋਲਿੰਗ ਹੈ, ਉਹ ਕੀਤੀ ਜਾ ਰਹੀ ਹੈ ਲੋਕਲ ਲੈਵਲ ਤੇ, ਫਲੈਗ ਮਾਰਚਸ, ਕਾਸੋ ਆਪਰੇਸ਼ਨ, ਇਹ ਵੀ ਕੀਤੇ ਜਾ ਰਹੇ ਹਨ। ਜਿਹੜੀ ਵੀ ਪੋਲੀਟੀਕਲ ਰੈਲੀਜ਼ ਹੋ ਰਹੀ ਹੈ, ਉਹਨਾਂ ਦੀ ਸੁਰੱਖਿਆ ਤੇ ਜਿਹੜੇ ਮੂਵਮੈਂਟਸ ਹੋ ਰਹੇ ਆ, ਉਹਦੇ ਵਿੱਚ ਵੀ ਅਸੀਂ ਡਿਪਲੋਇਮੈਂਟ ਪ੍ਰੋਪਰ ਕਰ ਰਹੇ ਹਾਂ। ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਵੈਂਟ ਫਰੀ ਜਿਹੜਾ ਹੈ ਪੂਰਾ ਇਲੈਕਸ਼ਨ ਦਾ ਪ੍ਰੋਸੈਸ ਉਹ ਕੰਪਲੀਟ ਕਰਾਵਾਂਗੇ।
ਸਰ, ਜ਼ਿਲ੍ਹਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਲੋਕ ਸਭਾ ਚੋਣਾਂ ਨੂੰ ਲੈ ਕੇ?
ਜ਼ਿਲ੍ਹਾ ਵਾਸੀਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਅ, ਬਿਲ- ਬਿਲਕੁਲ ਬੇਫਿਕਰ ਰਹਿਣ ਕਿ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ। ਅ, ਕੋਈ ਵੀ ਇਨਫੋਰਮੇਸ਼ਨ ਉਹਨਾਂ ਦੇ ਕੋਲ ਹੈਗੀ ਜੋ ਉਹਨਾਂ ਨੂੰ ਲੱਗਦੀ ਹੈ ਕਿ ਸਾਂਝੀ ਕਰਨੀ ਜ਼ਰੂਰੀ ਹੈ, ਉਹ ਪੁਲਿਸ ਦੇ ਨਾਲ ਸਾਂਝੀ ਕਰ ਸਕਦੇ ਹਨ, ਉਹਦੇ ਤੇ ਐਕਸ਼ਨ ਲਿਆ ਜਾਏਗਾ। ਇਹ ਵੀ ਸਾਡੇ ਕੋਲ ਇਨਫੋਰਮੇਸ਼ਨ ਗਰਾਊਂਡ ਲੈਵਲ ਤੋਂ ਹੀ ਆਈ ਹੈ, ਜਿਸ ਤੇ ਸਾਨੂੰ ਇੱਕ ਕਿਲੋ ਹੈਰੋਇਨ ਦੀ ਤੇ ਚਾਰ ਸੌ ਗ੍ਰਾਮ ਹੋਰ ਹੈਰੋਇਨ ਦੀ ਫਰਦਰ ਰਿਕਵਰੀ ਹੋਈ ਹੈ। ਸੋ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਉਹ ਅ, ਕਾਨੂੰਨ ਦੀ ਪਾਲਣਾ ਕਰਨ ਤੇ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈਗੇ, ਉਹਨਾਂ ਦੀ ਜਾਣਕਾਰੀ ਤੁਰੰਤ ਪੁਲਿਸ ਦੇ ਨਾਲ ਸਾਂਝੀ ਕਰਨ।
ਜੀ, ਗੱਲਬਾਤ ਲਈ ਧੰਨਵਾਦ। ਇਹ ਸਨ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ, ਜਿਨ੍ਹਾਂ ਵੱਲੋਂ ਅੱਜ ਵੱਡੀ ਰਿਕਵਰੀ ਕਰਦੇ ਹੋਏ ਹੈਰੋਇਨ ਤੇ ਹਥਿਆਰਾਂ ਦੇ ਸਮੇਤ ਇੰਟਰ ਸਟੇਟ ਤਗੜੇ ਸਮਗਲਰ ਜਿਹੜੇ ਕਾਬੂ ਕੀਤੇ ਗਏ ਆ ਔਰ ਸ਼ਰਾਬ ਤਸਕਰਾਂ ਦੇ ਖਿਲਾਫ ਵੀ ਲਗਾਤਾਰ ਕਾਰਵਾਈ ਜਾਰੀ ਆ। ਔਰ ਲੋਕ ਸਭਾ ਚੋਣਾਂ ਨੂੰ ਲੈ ਕੇ ਉਹਨਾਂ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਹਾਈਟੈਕ ਨਾਕੇ ਲਗਾ ਕੇ ਇੱਕ ਵਧੀਆ ਜਿਹੜਾ ਵਾ ਉਹ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਨੇ। ਲਗਾਤਾਰ ਬਾਕੀ ਖਬਰਾਂ ਲਈ ਤੁਸੀਂ ਜੁੜੇ ਰਹੋ।